ਅੰਮ੍ਰਿਤਸਰ ਦੇ ਗਰੀਨਫੀਲਡ ਇਲਾਕੇ ਦੇ ਵਿੱਚ ਅਚਾਨਕ ਹੀ ਧਮਾਕੇ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਇੱਕ ਮਕਾਨ ਦੇ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋਇਆ ਹੈ, ਜਿਸ ਕਾਰਨ ਘਰ ਦੀਆਂ ਦੀਵਾਰਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ। ਉੱਥੇ ਦੱਸਦੀ ਕਿ ਘਰ ਦੇ ਸ਼ੀਸ਼ੇ ਤੇ ਗੱਡੀ ਦੇ ਸ਼ੀਸ਼ੇ ਤੱਕ ਨੁਕਸਾਨੇ ਗਏ ਨੇ। ਉਧਰ ਘਰ ਦਾ ਮੁਖੀ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੇ ਨੇ ਤੇ ਧਮਾਕੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਉਧਰ ਸਾਰਾ ਪਰਿਵਾਰ ਸਦਮੇ ਦੇ ਵਿੱਚ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਆਂਢ ਦੇ ਵਿੱਚ ਰਹਿੰਦੇ ਇੱਕ ਸ਼ਖਸ ਦਾ ਕਹਿਣਾ ਹੈ ਕਿ ਉਹਨਾਂ ਦਾ ਗ੍ਰੀਨ ਇਨਫੀਲਡ ਇਲਾਕੇ ਦੇ ਵਿੱਚ ਘਰ ਹੈ ਤੇ ਅਚਾਨਕ ਹੀ ਇੱਕ ਮਕਾਨ ਦੇ ਵਿੱਚ ਜ਼ਬਰਦਸਤ ਧਮਾਕਾ ਹੁੰਦਾ ਹੈ, ਜਿਸ ਦੌਰਾਨ ਮਕਾਨ ਮਾਲਕ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਮਕਾਨ ਦੀਆਂ ਦੀਵਾਰਾਂ ਤੇ ਸ਼ੀਸ਼ੇ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ, ਪਰ ਧਮਾਕੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਇਸ ਬਾਬਤ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗ੍ਰੀਨਫੀਲਡ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਪਤਾ ਲੱਗਿਆ ਕਿ ਗੈਸ ਗੀਜ਼ਰ ਦੇ ਫਟਣ ਦੇ ਨਾਲ ਇਹ ਬਲਾਸਟ ਹੋਇਆ ਹੈ ਤੇ ਉੱਥੇ ਹੀ ਘਰ ਦੇ ਮਾਲਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਹੁਣ ਸਿਹਤ ਠੀਕ ਹੈ। ਦੱਸਦੀ ਕਿ ਬਲਾਸਟ ਦੇ ਕਾਰਨ ਘਰ ਦਾ ਕਾਫੀ ਨੁਕਸਾਨ ਹੋ ਚੁੱਕਿਆ ਤੇ ਗੱਡੀ ਵੀ ਨੁਕਸਾਨੀ ਗਈ।
ਜੀ ਅੰਕਲ, ਆਪਣਾ ਨਾਮ ਦੱਸ ਕੇ ਕਿਹੜੇ ਇਲਾਕੇ 'ਚ ਰਹਿੰਦੇ, ਕੀ ਹੋਇਆ ਸਾਰਾ ਮਾਮਲਾ ਜੀ ਅੰਕਲ?
ਮੇਰਾ ਨਾਮ ਕਸ਼ਮੀਰ ਸਿੰਘ ਸੋਲ, ਗਰੀਨਫੀਲਡ ਵਾਸੀ ਹਾਂ ਮੈਂ। ਜਿਸ ਘਰ 'ਚ ਵਾਰਦਾਤ ਹੋਈ ਹੈ ਜਾਂ ਵਾਕਿਆ ਹੋਇਆ, 223 ਸੀ ਗਰੀਨਫੀਲਡ, ਇਹਨਾਂ ਦੇ ਘਰ ਬਲਾਸਟ ਹੋਇਆ, ਧਮਾਕਾ ਹੋਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਹਾਂ। ਸਾਡੇ ਪਹੁੰਚਣ ਤੱਕ ਸਰਦਾਰ ਦਲਜੀਤ ਸਿੰਘ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸੀ।
ਕੀ ਕੀ ਹੋਇਆ ਸੀ
ਧਮਾਕਾ ਕਿਸ
ਬਰ ਨਹੀਂ ਹੋਇਆ ਜੀ, ਧਮਾਕੇ ਦੀ ਸਮਝ ਨਹੀਂ ਲੱਗੀ ਜੀ। ਫਾਇਰ ਬ੍ਰਿਗੇਡ ਵਾਲੇ ਵੀ ਆਏ ਨੇ, ਪੁਲਿਸ ਵਾਲੇ ਵੀ ਆਏ ਨੇ, ਸਦਰ ਤੋਂ ਵੀ ਆਏ ਨੇ, ਪਰ ਉਹਨਾਂ ਨੂੰ ਵੀ ਅਸੀਂ ਕਿਹਾ ਜੀ ਸਿਲੰਡਰ ਫਟਿਆ। ਜਦੋਂ ਅੰਦਰ ਉਹ ਲੰਘੇ ਹੁੰਦੇ, ਸਿਲੰਡਰ ਐਜ it is ਸਬੂਤਾ ਸੀ, ਸਿਲੰਡਰ ਫਟਿਆ ਨਹੀਂ।
ਗੈਸ ਲੀਕ ਹੋ ਰਹੀ ਸੀ?
ਹਾਂਜੀ।
ਕੋਈ ਗੈਸ ਲੀਕ ਵਗੈਰਾ ਹੋਈ?
ਕੋਈ ਗੈਸ ਸਮਝ ਨਹੀਂ ਲੱਗੀ ਕਿ ਉਹ ਹੋਇਆ ਕੀ ਹੈ ਜੀ। ਕਿਉਂ ਘਰ ਵਾਲੇ ਇਸ ਪੋਜੀਸ਼ਨ 'ਚ ਹੈ ਹੀ ਨਹੀਂ ਅਜੇ, ਕਿਉਂਕਿ ਉਹਨਾਂ ਨੂੰ ਇੰਨਾ ਕੁ ਸਦਮੇ 'ਚ ਨੇ ਕਿ ਉਹ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕਿਸੇ ਨੂੰ ਕਹਿਣਾ ਕੀ ਹੈ।
ਕਿੰਨੇ ਲੋਕ ਰਹਿੰਦੇ ਆ ਉਸ ਤਰ੍ਹਾਂ ਦਾ?
ਟੋਟਲ 6 ਮੈਂਬਰ ਜੀ।
ਤੇ ਇੰਜਰਡ ਕਿੰਨੇ ਹੋਏ, ਜ਼ਖਮੀ ਕਿੰਨੇ?
ਇੱਕ ਮੈਂਬਰ ਜੀ।
ਅੰਕਲ, ਕਿੰਨਾ ਕੁ ਨੁਕਸਾਨ ਹੈ? ਦੀਵਾਰਾਂ ਵਗੈਰਾ ਕਿੰਨਾ ਪਾਟ ਗਈਆਂ ਸਾਰੀਆਂ, ਕਿਸ ਤਰ੍ਹਾਂ?
ਦੇਖੋ, ਇਹ ਨੁਕਸਾਨ ਤੇ ਸਾਰੀ ਬਿਲਡਿੰਗ ਸਟਰਕਚਰ ਸਾਰਾ ਹਿੱਲ ਗਿਆ ਜੀ। ਬਿਲਡਿੰਗ ਦੀਆਂ ਦੀਵਾਰਾਂ ਸਾਰੀਆਂ ਡਿੱਗੀਆਂ, ਥੱਲੇ ਅੰਦਰ ਡਿੱਗਿਆ ਵੀ ਸਾਰਾ ਕੁਝ, ਘਰ ਦੇ ਕਰੋਕਰੀ, ਭਾਂਡੇ, ਸ਼ੀਸ਼ੇ, ਖਿੜਕੀਆਂ ਸਭ।
ਗੱਡੀ ਦਾ ਵੀ ਨੁਕਸਾਨ ਹੋਇਆ?
ਗੱਡੀ ਖੜੀ ਸੀ ਨਾਲ ਦੇ ਪਲਾਟ ਤੋਂ, ਉਹਨੇ ਪਲਾਟ।
ਕਿਸ ਤਰ੍ਹਾਂ ਦਾ ਮਾਹੌਲ ਹੈ ਦਹਿਸ਼ਤ ਦਾ ਜੀ?
ਦਹਿਸ਼ਤ ਦਾ ਮਾਹੌਲ ਤਾਂ ਦੇਖੋ ਜੀ, ਅਸੀਂ ਸਾਰੇ ਇੱਕ ਦੂਜੇ ਦੇ ਹਮਸਾਏ ਹਾਂ, ਪੜੋਸੀ ਹਾਂ। ਕਿਸੇ ਦੇ ਘਰ ਕਿਸੇ ਨੂੰ ਹਾਈ ਵੀ ਨਿਕਲਦੀ ਹੈ ਤੇ ਅਸੀਂ ਉਹਦੇ ਹਮਦਰਦੀ ਹਾਂ, ਤੇ ਦਹਿਸ਼ਤ ਤੇ ਦਹਿਸ਼ਤ ਹੀ ਹੈ।
ਧਮਾਕਾ ਹੋਇਆ ਗਰੀਬ।
ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ 223 ਸੀ ਬਲਜੀਤ ਸਿੰਘ ਦੀ ਹੈ, ਜੋ ਕਿ ਗਰੀਨਫੀਲਡ ਦੇ ਵਿੱਚ ਹੈ, ਉਹਦੇ ਵਿੱਚ ਕੋਈ ਅੱਗ ਲੱਗੀ ਹੈ। ਜੋ ਮੈਂ ਆਪਣੇ ਸਟਾਫ ਸਮੇਤ ਮੌਕੇ 'ਤੇ ਪੁੱਜਾ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ, ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ 'ਤੇ ਪੁੱਜ ਗਿਆ ਸੀ। ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ 'ਤੇ ਪੁੱਜ ਕੇ ਜਿਹੜੀ ਆ ਉਹ ਅੱਗ ਨੂੰ ਕਾਬੂ ਪਾ ਲਿਆ ਗਿਆ। ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ 'ਤੇ ਕਾਬੂ ਪਾਇਆ ਜਾ ਰਿਹਾ ਸੀ, ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀਤਾ ਗਿਆ, ਜੋ ਉਹਨਾਂ ਪਾਇਆ ਕਿ ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਲੱਗੀ ਹੈ, ਅੱਗ ਬਲਾਸਟ ਹੋਇਆ ਹੈ। ਸੋ ਇਹਦੇ ਵਿੱਚ ਕੋਈ ਕੈਜੂਅਲਟੀ ਨਹੀਂ ਹੋਈ, ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜ੍ਹੀ ਜਿਹੀ ਜਿਹੜੀ ਆ ਪਤਾ ਲੱਗਾ ਉਸਦੇ ਆਸ-ਪਾਸ ਦੇ ਮੈਂਬਰਾਂ ਤੋਂ ਵੀ ਥੋੜ੍ਹੀ ਜਿਹੀ ਅੱਗ ਨੂੰ ਜਿਹੜੀ ਪਕੜ ਜਿਹੜੀ ਮੂੰਹ ਨੂੰ ਆਈ, ਲੇਕਿਨ ਕੋਈ ਕੈਜੂਅਲਟੀ ਨਹੀਂ, ਠੀਕ ਠਾਕ ਹੈ, ਉਹ ਹਸਪੀਟਲ ਲੈ ਗਏ, ਠੀਕ ਹੈ ਉਹ।
ਤੇ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗ ਕਾਫੀ ਜਿਹੜਾ
ਵੀ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ 4 ਇੰਚੀ ਦੀ ਦੀਵਾਰ ਸੀ ਸੱਜੇ ਪਾਸੇ, ਉਹ ਥੋੜ੍ਹੀ ਜਿਹੀ ਮਤਲਬ ਕਿ ਟੇਢੀ ਹੋਈ ਹੋਈ ਆ। ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਇਰ ਬ੍ਰਿਗੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸਰੀ ਜਗ੍ਹਾ ਸ਼ਿਫਟ ਕੀਤਾ ਗਿਆ ਵਾ। ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਔਰ ਫਾਇਰ ਬ੍ਰਿਗੇਡ ਦੇ ਆਦੇਸ਼ਾਂ ਦੇ ਮੁਤਾਬਕ ਘਰ ਅੰਦਰ ਵੜਨ ਤੋਂ ਮਨ੍ਹਾ ਕੀਤਾ ਗਿਆ ਵਾ। ਸਵੇਰੇ ਜਿਹੜੀ ਆ FS ਆਪਣੀ ਟੀਮ ਜਿਹੜੀ ਜਾ ਕੇ ਤੇ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰਾਈ ਜਾਏਗਾ।
ਸਰ, ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ, ਆਸ-ਪਾਸ ਦੇ ਲੋਕ ਵੀ ਸਹਿਮੇ ਹੋਏ ਆ ਬਾਕੀਆਂ।
ਨਹੀਂ, ਕੋਠੀ ਖਸਤਾ ਨਹੀਂ ਜੀ, ਕੋਠੀ ਆਪਣੇ ਪਿੱਲਰਾਂ 'ਤੇ ਖੜੀ ਹੋਈ ਹੈ, ਕੋਈ ਗੱਲ ਨਹੀਂ। ਸਿਰਫ ਇੱਕ ਦੀਵਾਰ ਜਿਹੜੀ ਸਾਈਡ 'ਤੇ 4 ਇੰਚੀ ਦੀ, ਜੋ ਪਹਿਲਾਂ ਹੀ ਮਤਲਬ ਕਿ ਥੋੜ੍ਹੀ ਜਿਹੀ ਉਹੋ ਜਿਹੀ ਸੀ, ਉਹ ਤੋਂ POP ਵਗੈਰਾ ਖੜੀ, ਉਹ ਦੀਵਾਰ ਵੀ ਥੋੜ੍ਹੀ ਜਿਹੀ ਟੇਢੀ ਹੋਈ ਹੋਈ ਆ। ਇਹਦੇ ਬਾਰੇ ਇਸੇ ਕਰਕੇ ਅਸੀਂ ਸਾਰੇ ਘਰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਘਰੋਂ ਬਾਹਰ ਕੱਢਿਆ ਜੀ।
ਸਰ, ਜਿਹੜਾ ਧਮਾਕਾ ਗੈਸ ਗੀਜ਼ਰ ਦਾ ਹੀ ਸੀ ਜਾਂ ਕਿਸੇ ਹੋਰ ਚੀਜ਼ ਦੇ ਸ਼ੱਕ ਹੈ?
ਵੇਖੋ, ਆਸ-ਪਾਸ ਤੋਂ ਪਤਾ ਕਰਨ 'ਤੇ ਔਰ ਫਾਇਰ ਬ੍ਰਿਗੇਡ ਵੱਲੋਂ ਪਤਾ ਕਰਨ 'ਤੇ, ਕਿਉਂਕਿ ਅਸੀਂ ਤਾਂ ਅੰਦਰ ਨਹੀਂ ਗਏ ਜਦੋਂ ਕੈਜੂਅਲਟੀ ਹੋ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਚੱਲ ਰਹੀ ਸੀ, ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਗੀਜ਼ਰ ਤੋਂ ਹੀ ਪਤਾ ਲੱਗਿਆ ਜੀ। ਫਿਰ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਅਸੀਂ ਆਪਣੀ ਫੋਰੈਂਸਿਕ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਾਵਾਂਗੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ?
ਹਾਂਜੀ,
ਸੀਸੀਟੀਵੀ ਦੇਖੀ ਗਈ ਹੈ ਕੋਈ ਹੁਣ ਤੱਕ? ਆਸ-ਪਾਸ ਉਹ ਸੀਸੀਟੀਵੀ ਦੇਖੀ ਗਈ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਸਰ, ਤੁਹਾਡੇ ਅਨੁਸਾਰ ਹਜੇ ਇਹ ਧਮਾਕਾ ਸ਼ੱਕ ਦੇ ਘੇਰੇ 'ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਗੀਜ਼ਰ ਹੀ ਹੈ?
ਨਹੀਂ, ਮੇਰੇ ਮੁਤਾਬਕ ਤਾਂ ਮੈਂ ਸ਼ੱਕ ਦੇ ਘੇਰੇ, ਲੇਕਿਨ ਸਵੇਰੇ ਫੋਰੈਂਸਿਕ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਅੰਦਰ ਫਾਇਰ ਬ੍ਰਿਗੇਡ ਵਾਲਿਆਂ ਦਾ ਆਫੀਸਰ ਵੀ ਨਾਲ ਲਵਾਂਗੇ ਔਰ ਫੋਰੈਂਸਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ, ਉਹਨਾਂ ਨੂੰ ਜਾ ਕੇ ਤੇ ਪ੍ਰੋਪਰ ਵੈਰੀਫਾਈ ਕਰਵਾ ਕੇ ਫਿਰ ਦੱਸਾਂਗੇ।
ਕਾਰ ਦਾ ਨੁਕਸਾਨ ਹੋਇਆ, ਕਾਰ ਦੇ?
ਉਹ ਜਦੋਂ ਆਸ-ਪਾਸ ਲੱਗੀ ਥੋੜ੍ਹੀ ਜਿਹੀ ਆਪਣੇ ਬਲਾਸਟ ਹੋਣ ਦੇ ਨਾਲ ਉਹ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ, ਉਹ ਗੱਲ ਨਹੀਂ।
ਠੀਕ ਹੈ।
Thank you.